ਦਾ ਬਹੁਤ ਬਹੁਤ ਸਵਾਗਤ ਹੈ। ਇਸ ਟਾਈਮ ਅਸੀਂ ਖੜੇ ਆ ਪ੍ਰਾਚੀਨ ਕਾਲੀ ਮਾਤਾ ਮੰਦਿਰ ਪਟਿਆਲਾ ਵਿਖੇ, ਜਿੱਥੇ ਕਿ ਰਾਕੇਸ਼ ਕੌਸ਼ਲ ਜੀ ਵੱਲੋਂ ਇੱਕ ਵਿਸ਼ੇਸ਼ ਪ੍ਰੋਗਰਾਮ ਕਰਵਾਇਆ ਗਿਆ ਆ। ਪ੍ਰੋਗਰਾਮ ਦਾ ਮਹੱਤਵ ਕੀ ਹੈ? ਲੋ ਜੀ, ਗੱਲ ਕਰਦੇ ਇਹਨਾਂ ਨਾਲ।
ਜੈ ਮਾਤਾ ਦੀ। ਇਹ ਸਾਡੀ ਆਲ ਇੰਡੀਆ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਜਿਹੜੀ ਸੰਗਠਨ ਹੈ ਸਾਡਾ, ਉਸ ਨੂੰ ਵਧਾਉਣ ਪਿੱਛੇ ਘਰ ਘਰ ਜਾ ਕੇ ਮੁਹਿੰਮ ਛੇੜੀ ਹੈ ਕਿ ਸਨਾਤਨ ਧਰਮ ਦਾ ਅਸੀਂ ਪ੍ਰਚਾਰ ਕਰੀਏ ਤੇ ਵੱਧ ਤੋਂ ਵੱਧ ਸਾਡੇ ਬੱਚਿਆਂ ਨੂੰ ਜਾਗਰੂਕ ਕਰੀਏ ਕਿ ਹਿੰਦੂ ਧਰਮ ਜਿਹੜਾ ਸਭ ਤੋਂ ਵੱਡਾ ਧਰਮ ਹੈ ਔਰ ਇਹਦੇ ਵਿੱਚ ਮਾਂ-ਬਾਪ ਦੀ ਸੇਵਾ, ਭੈਣ ਭਾਈਆਂ ਦਾ ਪਿਆਰ, ਮਤਲਬ ਕਿ ਇਹ ਚੀਜ਼ਾਂ ਕਰਨ ਵਾਸਤੇ ਅਸੀਂ ਰਜੇਸ਼ ਜੀ ਨੂੰ ਅੱਜ ਬਹਾਦਰਗੜ੍ਹ ਤੋਂ ਕਾਲੀ ਸ਼੍ਰੀ ਕਾਲੀ ਮਾਤਾ ਜੀ ਦੇ ਮੰਦਿਰ ਮਾਤਾ ਭੁਵਨੇਸ਼ਵਰੀ ਨੰਦਗਿਰੀ ਜੀ ਦੇ ਆਸ਼ੀਰਵਾਦ ਦੇ ਨਾਲ ਸ਼ਾਮਿਲ ਕੀਤਾ।
ਜੈ ਮਾਤਾ ਦੀ।
ਵਧੀਆ ਅਹੁਦਾ ਦਿੱਤਾ ਆ ਤੇ ਜਿਹੜੀ ਤੁਹਾਨੂੰ ਜ਼ਿੰਮੇਵਾਰੀ ਸੌਂਪੀ ਆ, ਕਿਸ ਤਰ੍ਹਾਂ ਨਿਭਾਓਗੇ ਆਪਣੀ?
ਅਸੀਂ ਇਸ ਜ਼ਿੰਮੇਵਾਰੀ ਤੇ ਪੂਰਾ ਨਿਰਭਰ ਹੋਵਾਂਗੇ ਜੀ। ਆਪਣੇ ਜਿਹੜੇ ਹਿੰਦੂ ਦਾ ਸੰਗਠਨ ਆ, ਉਹਨਾਂ ਨੂੰ ਜੋੜਾਂਗੇ ਨਾਲ ਜੀ, ਲੋਕਾਂ ਨੂੰ ਪ੍ਰੇਰ ਕਰਾਂਗੇ ਤੇ ਜਿਹੜੀਆਂ ਆਵਾਰਾ ਗਊਆਂ ਗਊਆਂ ਉਹਨਾਂ ਦੀ ਸੇਵਾ ਵਾਸਤੇ ਜੇ ਵੀ ਸਾਡੀ ਟੀਮ ਕਹੂਗੀ, ਅਸੀਂ ਉਹਨਾਂ ਦੇ ਨਾਲ ਰਲ ਕੇ ਚੱਲਾਂਗੇ।
ਸਰ, ਤੁਸੀਂ ਮੈਂ ਪਹਿਲਾਂ ਵੀ ਗੱਲ ਸੁਣੀ ਅਵਾਰਾ ਗਊਆਂ ਦੀ। ਸਰ, ਜਿਵੇਂ ਅਵਾਰਾ ਗਊਆਂ ਨੇ, ਕਹਿੰਦੇ ਨੇ ਵੀ ਪਿੰਡਾਂ ਵਾਲੇ ਸ਼ਹਿਰਾਂ 'ਚ ਛੱਡ ਦਿੰਦੇ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਕਰਦੇ ਨੇ, ਸੜਕਾਂ ਤੇ ਫਿਰਦੇ ਨੇ, ਰੋਡ ਐਕਸੀਡੈਂਟ ਵੀ ਜ਼ਿਆਦਾ ਹੁੰਦੇ ਨੇ, ਤੇ ਇਹਨਾਂ ਬਾਰੇ ਤੁਹਾਡੇ ਕੀ ਵਿਚਾਰ ਹੈ? ਕੀ ਕਰਨਾ ਚਾਹੁੰਦੇ ਹੋ ਇਹਨਾਂ ਬਾਰੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ, ਜਿਵੇਂ ਜੇ ਆਪਣੇ ਅ, ਪੰਚਾਇਤੀ ਜਗ੍ਹਾ ਹੁੰਦੀਆਂ ਨੇ ਆਪਣੇ ਪਿੰਡਾਂ 'ਚ, ਸਾਡੇ ਸ਼ਹਿਰ ਪਿੰਡਾਂ 'ਚ ਸਪੈਸ਼ਲ ਪੰਚਾਇਤੀ ਜਗ੍ਹਾ ਹੁੰਦੀਆਂ ਨੇ, ਕਿ ਪੰਚਾਇਤੀ ਜਗ੍ਹਾ ਸਾਨੂੰ ਦਿੱਤੀਆਂ ਜਾਣ ਤਾਂ ਜਿਹੜੀਆਂ ਵੀ ਹੈਗੀਆਂ ਨੇ। ਨਾਲੇ ਗਊ ਜਿਵੇਂ ਕੀ ਕਹਿੰਦੇ ਨੇ, ਆਪਣੇ ਮੰਦਰੀ ਜਗ੍ਹਾ ਹੁੰਦੀ ਆ, ਸੱਤ ਕਿੱਲੇ ਹੁੰਦੇ ਨੇ ਕਿਤੇ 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 ਹੁੰਦੇ, ਉਹਦੇ ਵਿੱਚ ਇੱਕ ਅੱਧਾ ਕਿੱਲਾ ਚਾਰਾ ਵਾਸਤੇ ਇਹ ਗਊਆਂ ਨੂੰ ਦਿੱਤਾ ਜਾਵੇ ਕਿ ਜੋ ਜੋ ਇਹਨਾਂ ਦੀ ਸੇਵਾ ਕਰ ਸਕੇ। ਅਸੀਂ ਡੀਸੀ ਮਹਾਰਾਜ ਨੂੰ ਲਿਖ ਕੇ ਦੇਵਾਂਗੇ, ਸਾਡੀ ਸੰ- ਸੰਸਥਾ ਦਊਗੀ ਲਿਖ ਕੇ ਕਿ ਜਿਹੜੀ ਵੀ ਜਿੱਥੇ ਜਗ੍ਹਾ ਹੈਗੀਆਂ ਨੇ ਸਾਡੇ ਕੋਲ, ਅਸੀਂ ਪ੍ਰਬੰਧ ਕਰ ਸਕਦੇ ਹਾਂ, ਉਹਨਾਂ ਦੀ ਸੇਵਾ ਕਰਾਂਗੇ, ਉੱਥੇ ਉਹਨਾਂ ਦੀ ਗਊਸ਼ਾਲਾ ਬਣਾਈ ਜਾਊਗੀ, ਉਹਨਾਂ ਚਾਰੇ ਵਾਸਤੇ ਇੰਤਜ਼ਾਮ ਕਰਾਂਗੇ।
ਸਰ, ਤੁਹਾਨੂੰ ਨਹੀਂ ਲੱਗਦਾ ਜਿਹੜੀ ਤੁਸੀਂ ਪੰਚਾਇਤੀ ਜਗ੍ਹਾ ਕਹਿ ਰਹੇ ਹੋ ਵੀ ਉਹ ਮਿਲਣੀ ਕਿੰਨੀ ਮੁਸ਼ਕਿਲ ਹੈ? ਕਿਉਂਕਿ ਇਹ ਪੰਚਾਇਤੀ ਜਗ੍ਹਾ ਜਿੰਨੀਆਂ ਵੀ ਨੇ, ਸਾਰੀਆਂ ਤੇ ਬਕਾਇਦਾ ਕਬਜ਼ੇ ਹੋਏ ਪਏ ਨੇ, ਤੇ ਜਿਹੜੀਆਂ ਗਊਆਂ ਲਈ ਜਗ੍ਹਾ ਰੱਖੀ ਹੋਈ ਹੈ ਸਰਕਾਰ, ਜੋ ਵੀ ਚਾਰਾ ਦਿੰਦੀ ਆ, ਉਹਦੀ ਵੀ ਦੁਰਵਰਤੋਂ ਹੁੰਦੀ ਆ, ਉਹ ਵੀ ਚਾਰਾ ਟਾਈਮ ਤੇ ਨਹੀਂ ਪਹੁੰਚਦਾ ਹੈਗਾ।
ਜਿਹੜੀ ਫ੍ਰੀ ਨੇ ਸਾਡੇ ਸਾਨੂੰ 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 ਪਤਾ ਹੈ ਬਹਾਦਰਗੜ੍ਹ ਕਿਹੜੀ ਕਿਹੜੀ ਫ੍ਰੀ ਆ, ਕਿਹੜੇ ਕੋਈ ਕੋਈ ਰਹਿ ਹੀ ਨਹੀਂ ਰਿਹਾ ਉੱਥੇ, ਉਹ ਸਾਨੂੰ ਪਤਾ ਪੰਚਾਇਤੀ ਜਗ੍ਹਾ। ਉਹ ਅਸੀਂ ਲੈ ਕੇ ਡੀਸੀ ਨੂੰ ਦੇ ਕੇ, ਲਿਖ ਕੇ ਸਪੈਸ਼ਲ ਕਹਿ ਜ਼ਿੰਮੇਵਾਰੀ ਸਮਝ ਕੇ ਦੱਸ ਕੇ ਕਿ ਆਹ ਜਗ੍ਹਾ ਫ੍ਰੀ ਆ ਜੀ, ਸਾਨੂੰ ਗਊ ਵਾਸਤੇ ਦਿੱਤੀ ਜਾਵੇ, ਅਸੀਂ ਚਾਰਾ ਪਾਵਾਂਗੇ ਤੇ ਨਹੀਂ ਜੀ, ਜੋ ਵੀ ਸਾਡੀ ਟੀਮ ਕਰੂਗੀ, ਅੱਗੇ ਚੱਲੂਗੀ, ਡੀਸੀ ਸਾਹਿਬ ਨਾਲ ਮਿਲ ਕੇ ਗੱਲ ਸਾਡੀ ਟੀਮ ਕਰੂਗੀ, ਉਸ ਹਿਸਾਬ ਨਾਲ ਹੀ ਚੱਲਾਂਗੇ ਜੀ। ਠੀਕ ਹੈ।
ਅੱਜ ਜਿਹੜਾ ਬਹਾਦਰਗੜ੍ਹ ਤੋਂ ਅਸੀਂ ਰਜੇਸ਼ ਜੀ ਉਹਨਾਂ ਦੀ ਟੀਮ ਨੂੰ ਭਰਤੀ ਕਰਿਆ ਆਪਣੇ ਇਸ ਦੇ ਵਿੱਚ, ਕਮੇਟੀ ਦੇ ਵਿੱਚ, ਉਹਨੂੰ ਆਸ਼ੀਰਵਾਦ ਦੇਣ ਲਈ ਜਗਤ ਗੁਰੂ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਨੇ ਇੱਥੇ ਆਪ ਹੋਣਾ ਸੀਗਾ, ਪਰ ਅੱਜ ਜਵਾਲਾ ਜੀ ਵਿੱਚ ਉਹਨਾਂ ਨੇ ਲੰਗਰ ਸ਼ੁਰੂ ਕਰਵਾਇਆ ਹੈ। ਜਵਾਲਾ ਜੀ ਵਿੱਚ ਉਹ ਉਹਨਾਂ ਦੀ ਉਪਸਥਿਤੀ ਜ਼ਰੂਰੀ ਸੀਗੀ, ਇਸ ਲਈ ਉਹ ਉੱਥੇ ਗਏ ਨੇ, ਆ ਨਹੀਂ ਪਾਏ ਮੌਕੇ ਦੇ ਉੱਤੇ। ਇਸ ਤੋਂ ਬਾਅਦ ਅਸੀਂ ਮੌਕਾ ਰੱਖਾਂਗੇ, ਆਪਣਾ ਕੋਈ ਪ੍ਰੋਗਰਾਮ ਰੱਖਾਂਗੇ ਜਿਹਦੇ ਵਿੱਚ ਅਸੀਂ ਇਹਨਾਂ ਨੂੰ ਅਹੁਦੇ ਦੇਵਾਂਗੇ। ਅੱਜ ਅਸੀਂ ਇਹਨਾਂ ਨੂੰ ਕਿਸੇ ਨੂੰ ਹਾਲੇ ਕੋਈ ਅਹੁਦਾ ਨਹੀਂ ਦਿੱਤਾ, ਜੁਆਇਨਿੰਗ ਪਵਾਈ ਹੈ ਇਹਨਾਂ ਦੀ। ਅਹੁਦੇ ਬਹੁਤ ਹੀ ਜਲਦੀ ਇੱਕ ਵੱਡਾ ਪ੍ਰੋਗਰਾਮ ਰੱਖ ਕੇ ਜਗਤ ਗੁਰੂ ਭੁਵਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਦੀ ਅਗਵਾਈ ਵਿੱਚ ਫਿਰ ਅਸੀਂ ਇਹਨਾਂ ਨੂੰ ਅਹੁਦੇ ਵੀ ਦੇਵਾਂਗੇ ਤੇ ਉਹਨਾਂ ਦਾ ਆਸ਼ੀਰਵਾਦ ਵੀ ਦਿਲਵਾਵਾਂਗੇ।